ਲਾਈਵ ਤਸਵੀਰਾਂ ਪਿੰਡ ਭੈਂਗੜਪੁਰ ਤੋਂ Sbsnagarlivenews। ਦੇਖੋ, ਪਿੰਡਾਂ ਦੇ ਪਿੰਡ ਇੱਥੇ ਸੇਵਾ ਵਿੱਚ ਸਾਰੇ ਜੁਟੇ ਹੋਏ ਆ। ਔਰ ਸਭ ਇੱਕ ਹੋ ਕੇ ਸੇਵਾ ਕਰ ਰਹੇ ਆ, ਕੋਈ ਕਿਸੇ ਦੇ ਨਾਲ ਨਹੀਂ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਕੁਛ ਨਹੀਂ। ਔਰ ਅੱਗੇ ਨਾਲੋਂ ਪਾਣੀ ਦਾ ਪ੍ਰਭਾਵ ਕਾਫੀ ਵੱਧ ਚੁੱਕਾ ਹੈ ਔਰ ਬਹੁਤ ਜ਼ਿਆਦਾ ਸਪੀਡ ਤੇ ਆ ਰਿਹਾ ਪਾਣੀ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੱਡੇ ਵੱਡੇ ਟਰੈਕਟਰਾਂ ਦੇ ਨਾਲ ਰੇਤਾ ਲਿਆ ਕੇ ਬੰਨ੍ਹ ਨੂੰ ਰੋਕ ਰਹੇ ਆ, ਥੈਲੇ ਭਰ ਭਰ ਕੇ ਬੰਨ੍ਹ ਨੂੰ ਰੋਕ ਰਹੇ ਆ। ਸਰ, ਹੁਣ ਅੱਗੇ ਤੋਂ ਕਿੱਦਾਂ ਦੇ ਹਾਲਾਤ ਲੱਗ ਰਹੇ ਆ?
ਹੁਣ ਇਸ ਤਰ੍ਹਾਂ ਜੀ, ਕੱਲ੍ਹ ਕੁਝ ਠੀਕ ਸੀਗੇ, ਕੱਲ੍ਹ ਸ਼ਾਮ ਤੱਕ ਠੀਕ ਰਹੇ। ਅਸੀਂ ਰਾਤ ਨੂੰ 1:30 ਵਜੇ ਇੱਥੋਂ ਗਏ ਆ ਜੀ।
ਅੱਛਾ ਜੀ।
ਰਾਤ ਨੂੰ ਸਵੇਰੇ 3 ਵਜੇ ਤੱਕ ਠੀਕ ਸੀਗੇ। ਹਾਂਜੀ, ਅੱਜ ਹਾਲਾਤ ਕੱਲ੍ਹ ਨਾਲੋਂ ਜਿਹੜੇ ਹੁਣ ਦੇ ਹਾਲਾਤ ਆ, ਥੋੜ੍ਹੇ ਜਿਹੇ ਨਾਜ਼ੁਕ ਆ ਜੀ।
ਫਿਰ ਮਾੜਾ ਸਾਈਡ ਤੇ ਹੋ ਜਾਓ।
ਤੇ ਜਿਹੜੇ ਸਵੇਰੇ ਅਸੀਂ ਰਾਤੀ 3 ਕੁ ਵਜੇ ਗਏ ਆ ਜੀ, ਪਹਿਲਾਂ 1:30 ਵਜੇ ਚਲੇ ਗਏ, ਫਿਰ 3 ਵਜੇ ਆਏ ਤੇ 4:30 ਵਜੇ ਫਿਰ ਇੱਥੇ ਥੋੜ੍ਹਾ ਢਿੱਗਾਂ ਡਿੱਗਣ ਲੱਗ ਪਈਆਂ।
ਅੱਛਾ ਜੀ।
ਦੀਆਂ ਤੇ ਕੁਝ ਥੈਲੇ ਵੀ ਦਬੇ ਤੇ ਉਸ ਤੋਂ ਬਾਅਦ ਫੋਨ ਕੀਤੇ।
ਟਰੈਕਟਰ ਆਉਂਦਾ ਇੱਕ ਮਿੰਟ।
ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਇੱਥੇ ਪਹੁੰਚੇ। 6 ਵਜੇ ਦੇ, 5:30, 6 ਵਜੇ ਕੰਮ ਸ਼ੁਰੂ ਹੋ ਗਿਆ ਸੀਗਾ ਜੀ।
ਠੀਕ ਹੈ ਜੀ।
ਤੇ ਅੱਜ 3 ਵਜੇ ਤੱਕ, ਅੱਜ ਦਿਨ ਦੇ 3 ਵਜੇ ਤੱਕ
ਬੋਰੇ ਭਰੇ ਹੋਏ ਟਰੈਕਟਰ, ਇੱਧਰ ਨੂੰ ਜਾਣਾ ਪੈਂਦਾ।
ਹਾਲਾਤ ਠੀਕ ਰਹੇ। ਮੈਂ ਜੋਗਿੰਦਰ ਸਿੰਘ ਰੰਧਾਵਾ, ਪਿੰਡ ਭੈਂਗੜਪੁਰ ਜੀ। ਜੋ ਅੱਜ ਦੇ ਹਾਲਾਤ ਆ, ਅੱਜ 3 ਵਜੇ ਤੱਕ ਇਹ ਪਾਣੀ ਵੀ ਸਹੀ ਸੀਗਾ ਤੇ ਸਾਨੂੰ ਲਾਗੇ ਲਾਗੇ ਪਿੰਡਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਜੀ। ਤੇ ਟਰੈਕਟਰ, ਟਰਾਲੀਆਂ, ਮਸ਼ੀਨਾਂ, ਜੇਸੀਬੀਆਂ ਉਹ ਲੈ ਕੇ ਸਾਰੇ ਪਹੁੰਚੇ ਆ ਜੀ। ਅਸੀਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਕਿੰਨੇ ਪਿੰਡਾਂ ਦੇ ਲੋਕ ਇੱਥੇ ਪਹੁੰਚੇ ਜੀ। ਤੇ 3 ਵਜੇ ਤੋਂ ਬਾਅਦ ਫਿਰ ਥੋੜ੍ਹਾ ਪਾਣੀ ਵਧਣ ਲੱਗ ਪਿਆ ਜੀ। ਹੁਣ ਪਹਿਲਾਂ ਨਾਲੋਂ ਲਗਭਗ 2 ਫੁੱਟ ਪਾਣੀ ਵੱਧ ਚੁੱਕਿਆ ਤੇ ਹੁਣ ਦੇਖੋ ਥੋੜ੍ਹੀ ਜਿਹੀ ਢਾਹ ਵੀ ਲੱਗਣੀ ਸ਼ੁਰੂ ਹੋ ਗਈ ਹੈ ਜੀ।
ਹਾਂਜੀ, ਹਾਂਜੀ।
ਹਾਂਜੀ, ਤੇ ਹੁਣ ਅੱਜ ਰਾਤ ਨੂੰ ਇਹ ਲੱਗਦਾ ਕਿ ਕੁਝ ਖਤਰਾ ਬਣ ਸਕਦਾ ਜੀ।
ਠੀਕ ਹੈ ਜੀ।
ਹਾਂਜੀ।
ਪਰ ਜਿਹੜੇ ਮੇਰੇ ਵੀਰ ਭੈਣਾਂ ਸੇਵਾ ਕਰ ਰਹੇ ਆ, ਹਾਂਜੀ, ਇਹ ਸਾਰੇ ਪਿੰਡਾਂ ਦੇ ਕਰ ਰਹੇ ਆ?
ਹਾਂਜੀ, ਇਹ ਲਾਗੇ ਲਾਗੇ ਸਾਨੂੰ ਹੁਣ ਇੰਨਾ ਨਹੀਂ ਪਤਾ ਲੱਗਦਾ ਵੀ ਕਿੰਨਿਆਂ ਪਿੰਡਾਂ ਦੇ ਲੋਕ ਇੱਥੇ ਆਏ ਹੋਏ ਆ ਜੀ।
ਠੀਕ ਹੈ ਜੀ।
ਇਹ ਤਾਂ ਆਪਣੇ 60-70 ਪਿੰਡਾਂ ਦੇ ਲੋਕ ਆਪ ਮੁਹਾਰੇ ਚੱਲ ਕੇ ਇੱਥੇ ਪਹੁੰਚੇ ਆ ਜੀ। ਵੀਡੀਓ ਦੇਖ ਦੇਖ ਕੇ ਆਪਣਾ ਟਰੈਕਟਰ, ਟਰਾਲੀਆਂ, ਜੇਸੀਬੀ ਮਸ਼ੀਨਾਂ, ਕੋਈ ਲੰਗਰ ਲੈ ਕੇ ਆਇਆ ਜੀ। ਇੱਥੇ ਤੁਸੀਂ ਕੈਮਰਾ ਮਾਰ ਕੇ ਦੇਖੋ ਵੀ ਪਤਾ ਨਹੀਂ ਕਿੰਨੀ ਸੰਗਤ ਇੱਥੇ ਪਹੁੰਚੀ ਹੋਈ ਹੈ ਜੀ।
ਪ੍ਰਸ਼ਾਸਨ ਦੇ ਕਿੰਨੇ ਕੁ ਬੰਦੇ ਲੱਗੇ ਆ ਜੀ?
ਪ੍ਰਸ਼ਾਸਨ ਦੇ ਤਾਂ ਥੋੜ੍ਹੇ ਹੀ ਬੰਦੇ ਆ ਜੀ।
ਥੋੜ੍ਹੇ ਬੰਦੇ ਆ?
ਹਾਂਜੀ, ਥੋੜ੍ਹੇ ਬੰਦੇ ਆ ਜੀ।
ਠੀਕ ਹੈ। ਹਾਂਜੀ। ਬਾਕੀ ਸਾਰੇ ਪਿੰਡਾਂ ਦੇ ਨੌਜਵਾਨ ਮੁੰਡੇ ਲੱਗੇ ਹੋਏ ਆ।
ਬਾਕੀ ਸਾਰੇ ਪਿੰਡਾਂ ਦੇ ਨੌਜਵਾਨ।